ਮਨਜੀਤ ਕੋਰ ਕਿਹੜੀ ਜਗ੍ਹਾ ਤੋਂ ਜੀ ਦਿਗਪਾਲਪੁਰ ਤੋਂ ਫਗਵਾੜੇ ਤੋਂ ਫਗਵਾੜੇ ਪਿੰਡ ਜਗਪਾਲਪੁਰ ਫਗਵਾੜਾ ਹਾਂਜੀ ਆਪਾਂ ਤੁਹਾਨੂੰ ਬਾਡੀ ਸਾਬ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ ਜਿਹੜੇ ਪਹਿਲਾਂ ਤੁਸੀਂ ਜੂਸ ਕੀਤੇ ਆ ਹਾਂਜੀ ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ ਤੁਹਾਨੂੰ ਮੇਰੇ ਹਾਰ ਦੀ ਪ੍ਰੋਬਲਮ ਸੀ ਜੀ ਢਾੜ ਕੜਨ ਬੱਦੀ ਸੀ ਜੀ ਥਾਇਰੋਇਡ ਸੀ ਜੀ ਸ਼ੂਗਰ ਸੀ ਸ਼ੂਗਰ ਸੀ ਤੁਸੀਂ ਤੁਸੀਂ ਦੱਸੋ ਜੀ ਸ਼ੂਗਰ ਸ਼ੂਗਰ ਸੀ ਲੀਵਰ ਦੀ ਪ੍ਰੋਬਲਮ ਸੀ ਹਾਰਟ ਇਹਨਾਂ ਦਾ 20% ਕੰਮ ਕਰਦਾ ਸੀ ਜੀ ਲੀਵਰ ਇਹਨਾਂ ਦਾ ਵੀ ਕਾਕੀ ਟਣੀਆਂ ਖਰਾਬ ਟੋਟਲ ਯਾਨੀ ਕਿ ਨਿਊਜ਼ੀਲੈਂਡ ਸਾਰੇ ਟੈਸਟ ਫੇਲ ਆਏ ਸੀ ਇਹ ਕੁਝ ਵੀ ਨਹੀਂ ਸੀ ਯਾਨੀ ਗੋਡਿਆਂ ਦੀ ਪ੍ਰੋਬਲਮ ਹਾਂਜੀ ਹਾਰਡ ਦੀ ਪ੍ਰੋਬਲਮ ਹਾਂਜੀ ਕਿਡਨੀ ਦੀ ਪ੍ਰੋਬਲਮ ਜੀ ਲੀਵਰ ਦੀ ਪ੍ਰੋਬਲਮ ਸ਼ੂਗਰ ਦੀ ਹਾਈਡਰਾਈਟ ਦੀ ਥੈਰੜ ਦੀ ਹਾਂਜੀ ਭਲੇ ਸਾਰੀਆਂ ਪ੍ਰੋਬਲਮਾਂ ਤੁਹਾਨੂੰ ਕਿੰਨੀ ਦੇਰ ਤੋਂ ਸੀ ਇਹ 4 ਮਹੀਨੇ ਪਹਿਲਾਂ ਹੋਈਆਂ ਸੀ ਹਾਂਜੀ ਇਹ ਪ੍ਰੋਬਲਮ ਕਿੰਨੇ ਦੇ ਪਹਿਲਾਂ ਸੀ ਤੁਹਾਨੂੰ 4 ਮਹੀਨੇ ਠਾਈ ਦੇ ਮੁਕੇ 2 ਉੱਤੇ 2 ਮਹੀਨੇ ਪਹਿਲਾਂ ਹੋ ਗਿਆ ਅੱਛਾ ਤੁਹਾਨੂੰ ਤੁਸੀਂ ਨਿਊਜ਼ੀਲੈਂਡ ਤੋਂ ਆਏ ਹੋ ਤੁਹਾਨੂੰ ਉੱਥੇ ਪ੍ਰੋਬਲਮ ਆ ਸੀ ਆਹ ਤੇ ਪ੍ਰੋਬਲਮ ਅੱਛਾ ਜੀ ਤੇ ਤੁਸੀਂ ਇਸ ਸਰਵਸ ਬਾਡੀ ਸਰਵ ਦੇ 5 ਤੱਕ ਜੋਸ ਭਰਤੇ ਹੈਗੇ ਆ 50 ਦਿਨਾਂ ਦਾ ਕੋਰਸ ਪੂਰਾ ਕੀਤਾ ਹੈ ਹਾਂਜੀ ਅੱਜ 50 ਦਿਨ ਬਰਤਣ ਤੋਂ ਬਾਅਦ ਤੁਸੀਂ ਕਿਵੇਂ ਫੀਲ ਕਰਦੇ ਹੋ ਇਸ ਟਾਈਮ ਤਾਂ 75% ਫਰਕ ਆ ਤੁਸੀਂ ਕਹਿੰਦੇ ਟੈਸਟ ਕਰਵਾਏ ਆ ਵੀ ਡਾਕਟਰ ਕਹਿੰਦਾ ਸਾਰੇ ਟੈਸਟ ਓਕੇ ਆ ਆ ਓਕੇ ਓਕੇ ਕਿਡਨੀ ਦਾ ਟੈਸਟ ਓਕੇ ਆ ਸ਼ੂਗਰ ਓਕੇ ਹਾਂਜੀ ਔਰ ਜਿਹੜੀ ਥਾਇਰੋਇਡ ਦੀ ਸੀ ਹਾਰਡ ਵੀ ਠੀਕ ਆ ਲੀਵਰ ਵੀ ਠੀਕ ਆ ਜਾਨਕੀ ਡਾਕਟਰ ਨੇ ਟੋਟਲ ਤੋਂ ਅਟੈਸਟ ਜਿਹੜੇ ਓਕੇ ਕੀਤੇ ਆ ਤੇ ਮਤਲਬ ਜਿਹੜੀ ਤੁਸੀਂ ਦਵਾਈਆਂ ਸੀ ਪਹਿਲਾਂ ਕਿੰਨੇ ਕਿਦਾਂ ਖਾ ਚੁੱਕੇ ਹੋਗੇ ਅੰਗਰੇਜ਼ੀ ਅੰਗਰੇਜ਼ੀ ਤਾਂ ਉਹ ਤੇ ਜੇ ਇੱਥੇ ਦਾ ਹਿਸਾਬ ਲਾਈਏ ਉੱਥੇ ਤਾਂ ਫਿਰ 50 10-10 ਹਜ਼ਾਰ ਡਲ ਰੱਖ ਦੇਣ ਦਾ ਖਰਚਾ ਹੈ ਜੇ ਨਿਊਜ਼ੀਲੈਂਡ ਜਿਹੜਾ ਸਾਡਾ ਉੱਥੇ ਜੇ ਪੈਸੇ ਲਾਉਂਦੇ ਤਾਂ 5 ਲੱਖ ਰੁਪਏ ਇੱਕ ਦਿਨ ਦਾ ਇੱਕ ਰਾਤ ਦਾ ਖਰਚਾ ਸੀ ਇੱਕ ਰਾਤ ਦਾ ਖਰਚਾ ਜੇ ਇੱਥੇ ਵੀ ਅਸੀਂ ਆ ਕੇ 50-60 ਹਜ਼ਾਰ ਰੁਪਏ ਲਾਇਆ ਪਰ ਤੁਹਾਡੀਆਂ ਦਵਾਈਆਂ ਖਾਣ ਕਰਕੇ ਉਹਨਾਂ ਕਾਫੀ ਜਨਰਲ ਪੇ ਬਾਡੀ ਦੇ ਫਰਕ ਪੈ ਗਿਆ ਤੁਸੀਂ ਬੋਡੀ ਸਾਰਾ ਵਰਤਿਆ ਤੇ ਅੱਜ ਤੁਸੀਂ ਮਤਲਬ ਕਹਿੰਦੇ ਓਕੇ ਹੋ ਅੱਜ ਕੋਈ ਮੈਡੀਸਿਨ ਦੀ ਜ਼ਰੂਰਤ ਲੋੜ ਨਹੀਂ ਪੈਂਦੀ ਸ਼ੂਗਰ ਦੀ ਲੋੜ ਨਹੀਂ ਪੈਂਦੀ ਰਿਪੋਰਟਰ ਕਹਿੰ ਗਿਆ ਓਕੇ ਆ ਗਈ ਆਪਾਂ ਤੁਹਾਨੂੰ ਹੁਣ ਬੋਡੀ ਸਾਹਿਬ ਦਾ ਜਿਹੜਾ ਅਗਲਾ 50 ਦਾ ਕੋਰਸ ਆ ਉਹ ਤੁਹਾਨੂੰ ਦਿੱਤਾ ਹੈ ਅੱਜ ਅੱਜ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਇਹ ਦੇਣਾ ਚਾਹੁੰਨੇ ਵੀ ਦਵਾਈ ਖਾ ਕੇ ਦੇਖੋ ਤੁਸੀਂ ਵੀ ਬੋਡੀ ਦਵਾਈਆਂ ਖਾਧੀਆਂ ਆ ਬੋਡੀ ਸਾਹਿਬ ਨੂੰ ਇੱਕ ਵਾਰ ਤੇ ਦੇਖੀਏ ਹਾਂ ਸਰੀਰ ਦੀ ਸਫਾਈ ਕੇ ਕੰਮ ਕਰਦਾ ਹਾਂ ਥੈਂਕ ਯੂ ਜੀ